ਸੋ ਹਾਂਜੀ ਬਈ, ਤੁਸੀਂ ਜੁੜ ਚੁੱਕੇ ਹੋ ਆਪਣੇ YouTube channel ਅਤੇ Facebook page Brar Barbari Goat Farm ਤੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਜਾਣਕਾਰੀ ਦੇਵਾਂਗੇ ਵੀ ਬੱਕਰੀਆਂ ਨੂੰ ਕ੍ਰਾਸ ਕਰਾਉਣ ਦਾ ਸਹੀ ਮਹੀਨਾ ਕਿਹੜਾ ਹੁੰਦਾ, ਕਿਹੜੇ ਮਹੀਨੇ ਕ੍ਰਾਸ ਕਰਾਉਣੀਆਂ ਚਾਹੀਦੀਆਂ ਬੱਕਰੀਆਂ ਤੇ ਕਿਹੜੇ ਮਹੀਨੇ ਨਹੀਂ, ਤੇ ਇਹਦੇ ਕੀ ਕਾਰਨ ਆ, ਇਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਦੇਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਬਣੇ ਰਹੋ ਵੀਡੀਓ ਦੇ ਨਾਲ। ਨਵਾਂ ਸ਼ੁਰੂ ਕੰਮ ਕੀਤਾ ਬੱਕਰੀਆਂ ਦਾ ਜਿਨ੍ਹਾਂ ਵੀਰਾਂ ਨੇ, ਉਹ ਵੀਡੀਓ ਨੂੰ ਧਿਆਨ ਨਾਲ ਜਰੂਰ ਦੇਖਣ, ਉਹਨਾਂ ਲਈ ਖਾਸ ਜਾਣਕਾਰੀ ਵਾਲੀ ਵੀਡੀਓ ਆ। ਸੋ ਹਾਂਜੀ ਵੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਗਰਮੀਆਂ ਦੇ ਮੌਸਮ ਵਿੱਚ ਬੱਕਰੀ ਕਿਹੜੇ ਮਹੀਨੇ ਕ੍ਰਾਸ ਕਰਾਉਣੀਆਂ ਚਾਹੀਦੀਆਂ ਤੇ ਕਿਹੜੇ ਮਹੀਨੇ ਨਹੀਂ। ਸੋ ਹਾਂਜੀ ਵੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਕਿਹੜੇ ਮਹੀਨੇ ਆਪਾਂ ਬੱਕਰੀਆਂ ਕ੍ਰਾਸ ਕਰਾ ਸਕਦੇ ਹਾਂ ਤੇ ਕਿਹੜੇ ਮਹੀਨੇ ਨਹੀਂ। ਵੀ ਆਪਾਂ ਗਰਮੀਆਂ ਦੇ ਮੌਸਮ ਵਿੱਚ ਅਪ੍ਰੈਲ, ਮਈ, ਜੂਨ, ਜੁਲਾਈ ਇਹਨਾਂ ਮਹੀਨਿਆਂ ਵਿੱਚ ਜਿਹੜੀਆਂ ਬੱਕਰੀਆਂ ਕ੍ਰਾਸ ਕਰਾ ਸਕਦੇ ਹਾਂ ਤੇ ਅਗਸਤ ਅਤੇ ਸਤੰਬਰ ਦੇ ਵਿੱਚ ਬੱਕਰੀਆਂ ਨਹੀਂ ਕ੍ਰਾਸ ਕਰਾਉਣੀਆਂ ਚਾਹੀਦੀਆਂ। ਖਾਸ ਕਰਕੇ ਜਿਹੜੇ ਵੀਰ ਨਵੇਂ ਆ, ਉਹਨਾਂ ਨੂੰ ਤਾਂ ਇਹ ਮਹੀਨਿਆਂ ਦੇ ਵਿੱਚ ਬਿਲਕੁਲ ਬੱਕਰੀ ਕ੍ਰਾਸ ਨਹੀਂ ਕਰਾਉਣੀ ਚਾਹੀਦੀ। ਸੋ ਇਹਦੇ ਕੀ ਕਾਰਨ ਆ, ਕਿਉਂ ਨਹੀਂ ਕਰਾਉਣੀ ਚਾਹੀਦੀ, ਇਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਆ। ਕਿਉਂਕਿ ਵੀ ਜਿਹੜੀ ਆਪਾਂ ਅਪ੍ਰੈਲ, ਮਈ, ਜੂਨ, ਜੁਲਾਈ ਦੇ ਮਹੀਨਿਆਂ ਵਿੱਚ ਬੱਕਰੀ ਕ੍ਰਾਸ ਕਰਾਵਾਂਗੇ ਤਾਂ ਉਹ ਬਈ ਅਗਸਤ, ਸਤੰਬਰ, ਅਕਤੂਬਰ ਇਹਨਾਂ ਮਹੀਨਿਆਂ ਵਿੱਚ ਜਿਹੜੀ ਉਹ ਬੱਚੇ ਦੇਊਗੀ, ਕਿਉਂਕਿ ਬਰਬਰੀ ਬੱਕਰੀ ਦਾ ਬੱਚੇ ਦੇਣ ਦਾ ਸਮਾਂ ਹੁੰਦਾ ਜਿਹੜਾ ਉਹ ਪੰਜ ਮਹੀਨਿਆਂ ਦਾ ਹੁੰਦਾ, ਤਾਂ ਉਹ ਇਹਨਾਂ ਮਹੀਨਿਆਂ ਵਿੱਚ ਬੱਚੇ ਦੇਊਗੀ। ਜੇਕਰ ਆਪਾਂ ਅਗਸਤ ਅਤੇ ਸਤੰਬਰ ਦੇ ਮਹੀਨੇ ਵਿੱਚ ਬੱਕਰੀ ਕ੍ਰਾਸ ਕਰਾਉਂਦੇ ਆ, ਬੱਕਰੀ ਹੈ ਚਾਹੇ ਪਾਠਾ, ਤਾਂ ਉਹ ਬਈ ਦਸੰਬਰ ਤੇ ਜਨਵਰੀ ਦੇ ਮਹੀਨੇ ਵਿੱਚ ਜਿਹੜੇ ਬੱਚੇ ਦੇਊਗੀ। ਸੋ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਜਿਹੜੀ ਸਭ ਤੋਂ ਵੱਧ ਸਰਦੀ ਆ ਉਹ ਦਸੰਬਰ ਅਤੇ ਜਨਵਰੀ ਦੇ ਮਹੀਨੇ ਵਿੱਚ ਹੁੰਦੀ ਆ, ਤੇ ਜੇਕਰ ਆਪਾਂ ਅਗਸਤ ਸਤੰਬਰ ਵਿੱਚ ਬੱਕਰੀ ਕ੍ਰਾਸ ਕਰਾਵਾਂਗੇ ਤਾਂ ਦਸੰਬਰ ਤੇ ਜਨਵਰੀ ਦੇ ਮਹੀਨੇ ਵਿੱਚ ਹੀ ਬੱਚੇ ਦੇਊਗੀ। ਤਾਂ ਜ਼ਿਆਦਾ ਸਰਦੀ ਵਿੱਚ ਜਿਹੜੇ ਬੱਚਿਆਂ ਦੀ ਸਾਂਭ ਸੰਭਾਲ ਕਰਨੀ ਹੈ ਬਹੁਤ ਔਖੀ ਹੋ ਜਾਂਦੀ ਆ, ਕਿਉਂਕਿ ਬਈ ਸਰਦੀ ਬਹੁਤ ਜ਼ਿਆਦਾ ਹੁੰਦੀ ਆ ਤੇ ਇਹਨਾਂ ਦੀ ਸੰਭਾਲ ਕਰਨੀ ਵੀ ਜ਼ਰੂਰੀ ਹੁੰਦੀ ਆ, ਤੇ ਸਰਦੀ ਦੇ ਵਿੱਚ ਸੰਭਾਲ ਘੱਟ ਹੁੰਦੀ ਆ ਤੇ ਨੁਕਸਾਨ ਵੀ ਹੋ ਜਾਂਦਾ। ਕਈ ਵਾਰ ਆਪਾਂ ਤੋਂ ਸੰਭਾਲ ਚੰਗੀ ਤਰ੍ਹਾਂ ਨਾ ਹੋਵੇ ਤਾਂ ਬੱਚੇ ਮਰ ਵੀ ਸਕਦੇ ਆ, ਕਿਉਂਕਿ ਬਈ ਸੂਣ ਤੋਂ ਬਾਅਦ ਬੱਕਰੀ ਦਾ ਖਾਸ ਖਿਆਲ ਰੱਖਣਾ ਹੁੰਦਾ ਗਾ ਤੇ ਇਹਨਾਂ ਦੇ ਬੱਚਿਆਂ ਦੀ ਸਾਂਭ ਸੰਭਾਲ ਵੀ ਕਰਨੀ ਜ਼ਰੂਰੀ ਹੁੰਦੀ ਆ। ਤੇ ਜੇਕਰ ਜ਼ਿਆਦਾ ਸਰਦੀ ਤਾਂ ਉਹਦੇ ਵਿੱਚ ਆਪਾਂ ਨੂੰ ਬੱਚਿਆਂ ਨੂੰ ਵੀ ਠੰਡ ਤੋਂ ਵੀ ਬਚਾਉਣਾ ਪੈਂਦਾ ਗਾ ਤੇ ਬੱਕਰੀ ਦਾ ਵੀ ਖਾਸ ਖਿਆਲ ਰੱਖਣਾ ਪੈਂਦਾ ਗਾ। ਤੇ ਬੱਕਰੀਆਂ ਦਾ ਵਿੱਚ ਆਮ ਹੀ ਹੁੰਦਾ, ਆਪਾਂ ਨੂੰ ਪਤਾ ਵੀ ਪਿਸ਼ਾਬ ਮੀਂਗਣਾ ਵਗੈਰਾ ਕਰਦੀਆਂ ਰਹਿੰਦੀਆਂ, ਤੇ ਸਰਦੀਆਂ ਦੇ ਵਿੱਚ ਧੁੱਪਾਂ ਜਿਹੜੀਆਂ ਬਹੁਤ ਘੱਟ ਲੱਗਦੀਆਂ। ਦਸੰਬਰ ਤੇ ਜਨਵਰੀ ਦੇ ਮਹੀਨੇ ਵਿੱਚ ਖਾਸ ਕਰਕੇ ਧੁੱਪਾਂ ਬਹੁਤ ਘੱਟ ਲੱਗਦੀਆਂ ਤੇ ਜਗ੍ਹਾ ਜਿਹੜੀ ਗਿੱਲੀ ਰਹਿੰਦੀ ਆ। ਤੇ ਜੇਕਰ ਉਹਨਾਂ ਮਹੀਨਿਆਂ ਵਿੱਚ ਬੱਕਰੀ ਬੱਚੇ ਦਿੰਦੀ ਆ ਤਾਂ ਵੀ ਉਹਨੂੰ ਸੁੱਕੀ ਜਗ੍ਹਾ ਵਿੱਚ ਰੱਖਣਾ ਔਖਾ ਹੋ ਜਾਂਦਾ, ਜਗ੍ਹਾ ਜ਼ਿਆਦਾਤਰ ਗਿੱਲੀ ਰਹਿੰਦੀ ਆ। ਜਿਹੜੀ ਬੱਕਰੀ ਨੇ ਬੱਚੇ ਦਿੱਤੇ ਆ ਵੀ ਉਹਨੂੰ ਸੁੱਕੀ ਜਗ੍ਹਾ ਤੇ ਰੱਖਣਾ ਪੈਂਦਾ, ਕਦੇ ਬੱਚਿਆਂ ਨੂੰ ਵੀ ਸੁੱਕੀ ਜਗ੍ਹਾ ਤੇ ਰੱਖਣਾ ਪੈਂਦਾ। ਜੇਕਰ ਜ਼ਿਆਦਾ ਸਰਦੀ ਆ ਤਾਂ ਉਹਨਾਂ ਵੀ ਗਰਮ ਕੱਪੜੇ ਵਿੱਚ ਲਪੇਟ ਕੇ ਰੱਖਣਾ ਪੈਂਦਾ ਸਰਦੀ ਤੋਂ ਬਚਾਉਣ ਲਈ। ਤੇ ਸੂਣ ਤੋਂ ਬਾਅਦ ਵੀ ਬੱਕਰੀ ਦੀ ਵੀ ਖਾਸ ਸੰਭਾਲ ਕਰਨੀ ਪੈਂਦੀ ਆ। ਉਹਨੂੰ ਜਿਹੜਾ ਆਪਾਂ ਹਰਾ ਚਾਰਾ ਨਹੀਂ ਦੇਣਾ ਹੁੰਦਾ, ਸੁੱਕਾ ਚਾਰਾ ਦੇਣਾ ਹੁੰਦਾ ਪੰਜ ਤੋਂ ਸੱਤ ਦਿਨ, ਕਿਉਂਕਿ ਸਰਦੀਆਂ ਦੇ ਵਿੱਚ ਵੀ ਤਰੇਲ ਬਹੁਤ ਜ਼ਿਆਦਾ ਪੈਂਦੀ ਹੈ। ਜੇਕਰ ਆਪਾਂ ਹਰਾ ਚਾਰਾ ਵਰਤਦੇ ਹਾਂ ਤਾਂ ਉਹ ਹਰਾ ਚਾਰਾ ਵੀ ਤਰੇਲ ਕਾਰਨ ਗਿੱਲਾ ਹੁੰਦਾ, ਧੁੱਪਾਂ ਪੈਂਦੀਆਂ ਨਹੀਂ, ਤੇ ਜੇਕਰ ਆਪਾਂ ਉਹ ਪਾਵਾਂਗੇ ਤਾਂ ਉਹਦੇ ਨਾਲ ਬੱਕਰੀ ਬਿਮਾਰ ਹੋ ਜੂਗੀ।
ਸੋ ਇਸ ਲਈ ਬਈ ਆਪਾਂ ਨੂੰ ਅਗਸਤ ਤੇ ਸਤੰਬਰ ਦੇ ਮਹੀਨੇ ਵਿੱਚ ਬੱਕਰੀਆਂ ਨਹੀਂ ਕ੍ਰੋਸ ਕਰਾਉਣੀਆਂ ਚਾਹੀਦੀਆਂ, ਜਿਹੜੇ ਵੀਰ ਨਵੇਂ ਆ। ਜੇਕਰ ਆਪਾਂ ਨੂੰ ਨੌਲੇਜ ਹੈਗੀ ਆ ਤੇ ਆਪਾਂ ਪਹਿਲਾਂ ਤੋਂ ਬੱਕਰੀਆਂ ਰੱਖਦੇ ਆ, ਆਪਾਂ ਸਾਂਭ ਸੰਭਾਲ ਕਰ ਸਕਦੇ ਹਾਂ, ਫੇਰ ਹੀ ਕਰਾਉਣੀਆਂ ਚਾਹੀਦੀਆਂ। ਤੇ ਵੈਸੇ ਇੱਕ ਦੋ ਮਹੀਨਿਆਂ ਨਾਲ ਕੋਈ ਫਰਕ ਨਹੀਂ ਪੈਂਦਾ। ਜੇਕਰ ਆਪਾਂ ਅਗਸਤ ਤੇ ਸਤੰਬਰ ਦੇ ਮਹੀਨੇ ਵਿੱਚ ਬੱਕਰੀ ਨਾ ਕ੍ਰੋਸ ਕਰਾਵਾਂਗੇ ਤਾਂ ਬਈ ਇਸ ਤੋਂ ਬਾਅਦ ਜੇਕਰ ਆਪਾਂ ਅਕਤੂਬਰ ਨਵੰਬਰ 'ਚ ਕਰਾਵਾਂਗੇ ਤਾਂ ਬੱਕਰੀ ਵੀ ਗਾਂਹ ਫਰਵਰੀ 'ਚ ਬੱਚੇ ਦੇਊਗੀ। ਸੋ ਆਪਾਂ ਨੂੰ ਪਤਾ ਹੀ ਹੈ ਵੀ ਫਰਵਰੀ ਦੇ ਵਿੱਚ ਜਿਹੜੀ ਠੰਡ ਘਟਣੀ ਸ਼ੁਰੂ ਹੋ ਜਾਂਦੀ, ਧੁੱਪਾਂ ਵੀ ਲੱਗਣ ਲੱਗ ਪੈਂਦੀਆਂ। ਤੇ ਜੇਕਰ ਆਪਾਂ ਤੇ ਜੇਕਰ ਬੱਕਰੀ ਫਰਵਰੀ ਦੇ ਮਹੀਨੇ ਵਿੱਚ ਬੱਚੇ ਦਿੰਦੀ ਹੈ ਤਾਂ ਉਦੋਂ ਆਪਾਂ ਸਾਂਭ ਸੰਭਾਲ ਆ ਜਿਹੜੀ ਕਰ ਸਕਦੇ ਹਾਂ, ਕਿਉਂਕਿ ਉਦੋਂ ਠੰਡ ਘਟ ਜਾਂਦੀ ਆ ਤੇ ਇਹਨਾਂ ਦੀ ਸਾਂਭ ਸੰਭਾਲ ਕਰਨੀ ਸੌਖੀ ਹੋ ਜਾਂਦੀ ਹੈ। ਸੋ ਇਸ ਲਈ ਆਪਾਂ ਵੀ ਅਕਤੂਬਰ ਨਵੰਬਰ ਦੇ ਮਹੀਨੇ ਵਿੱਚ ਜਾਂ ਇਸ ਤੋਂ ਪਹਿਲਾਂ ਜਿਹੜੇ ਮਹੀਨੇ ਦੱਸੇ ਉਹਨਾਂ ਮਹੀਨਿਆਂ ਵਿੱਚ ਬੱਕਰੀ ਕ੍ਰੋਸ ਕਰਾ ਸਕਦੇ ਹਾਂ। ਸੋ ਇਹ ਸੀ ਵੀ ਅੱਜ ਦੀ ਜਾਣਕਾਰੀ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਜੇਕਰ ਤੁਸੀਂ ਇਦਾਂ ਦੀ ਜਾਣਕਾਰੀ ਵਾਲੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜੇਕਰ ਫੇਸਬੁੱਕ ਪੇਜ ਤੇ ਆਪਣੀ ਵੀਡੀਓ ਦੇਖ ਰਹੇ ਹੋ ਤਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਧੰਨਵਾਦ।